ਇਹ ਵੀਰ ਜੀ ਕੀ ਬਣਾਇਆ ਗਿਆ ਇਹ?
ਇਹਦੇ ਵਿੱਚ ਮਧਾਣੀਆਂ ਲੱਗੀਆਂ।
ਅੱਛਾ ਜੀ।
ਇਹਦੇ ਵਿੱਚ ਨਾ ਮਧਾਣੀਆਂ ਲੱਗੀਆਂ ਤੇ ਇੱਧਰ ਆਉਂਦਾ ਇਹਦਾ ਸੂਏ ਦਾ ਪਾਣੀ। ਸੂਏ ਦਾ ਪਾਣੀ ਆਣ ਕੇ ਤੇ ਬਾਅਦ ਦੇ ਵਿੱਚ ਮੋਟਰ ਦਾ ਪਾਣੀ ਵਿੱਚ ਰਲਾ ਕੇ, ਵਿੱਚ ਕੈਮੀਕਲ ਲਾ ਕੇ, ਫਿਰ ਉਹ ਖੂਹ ਬਣਿਆ ਉਹ ਜਿਹੜਾ ਉਹ ਡੂੰਘਾ, ਉਹਦੇ ਵਿੱਚ ਚੱਲ ਜਾਂਦੀ।
ਸੂਏ ਦਾ ਪਾਣੀ ਇਹਦੇ ਚ ਆਉਂਦਾ ਇਹ? ਠੀਕ ਠੀਕ ਹੈ। ਅੱਛਾ, ਉਹ ਵਾਲਾ ਨਜ਼ਾਰੇ ਲੈਂਦੇ ਜੀ ਪੂਰੇ?
ਮੈਂ
ਹਾਂ, ਪੂਰੇ ਨਜ਼ਾਰੇ ਬਣੇ ਪਏ ਜੀ।
ਪੂਰੇ ਘੈਂਟ ਗੱਲਬਾਤ ਬਣਦੀ ਪਈ ਹੈ।
ਪੂਰੀ ਪੂਰੀ ਗੱਲਬਾਤ ਹੈ ਜੀ।
ਠੀਕ ਹੈ, ਤੇ ਆਹ ਕੀ, ਆਹ ਜਿਹੜਾ ਬਣਿਆ, ਇਹ ਕੀ ਬਣਾਇਆ ਆ ਇੱਧਰ?
ਇਹ ਜਨਾਬ, ਇਹ ਪਹਿਲਾਂ ਪਾਣੀ ਸਾਫ਼ ਹੋ ਕੇ ਆਉਂਦਾ ਸੀ।
ਅੱਛਾ ਜੀ।
ਹਾਂਜੀ, ਹੁਣ ਇਹ ਫੇਲ ਹੋ ਗਿਆ ਜੁਗਾੜ।
ਤੇ
ਹੁਣ ਇਹ ਅਸੀਂ ਸਜਾਵਟ ਵਾਸਤੇ ਰੱਖਿਆ।
ਹੁਣ ਜਗ੍ਹਾ ਹੁਣ ਸਜਾਵਟ ਠੀਕ ਹੈ।
ਇੱਥੇ ਨਵੀਆਂ ਜੋੜੀਆਂ ਆਉਂਦੀਆਂ ਤੇ ਉਹ ਇੱਥੇ ਬਹਿ ਕੇ ਤੇ ਫੋਟੋਆਂ ਲਵਾਉਂਦੀਆਂ।
ਫੋਟੋ ਫਾਟੋ ਕਰਾਉਂਦੇ ਆ।
ਅੱਛਾ, ਫੋਟੋਆਂ ਕਰਾਉਣ ਵਾਸਤੇ।
ਹਾਂ, ਜਦੋਂ ਨਵੀਂ ਜੋੜੀ ਆਉਂਦੀ ਹੈ ਨਾ।
ਤੇ ਪਰਾਂ ਸੀਚੇਵਾਲ ਦਾ ਬਣਿਆ ਜੇ ਪ੍ਰੋਜੈਕਟ ਬਣਿਆ, ਸਾਰੇ ਪਿੰਡ ਦਾ ਪਾਣੀ ਜਾਣੀ ਕਿ ਇੱਥੇ ਆਉਂਦਾ ਹੈ।
ਅੱਛਾ, ਸਾਰੇ ਪਿੰਡ ਦਾ ਪਾਣੀ।
ਤੇ ਗਾੜੀ ਮੁੜ ਕੇ ਖੇਤਾਂ ਸਪਲਾਈ ਕਰਦੇ।
ਨਾਂ ਕੀ ਹੈ? ਏਕਮ। ਰੋਜ਼ ਆਉਣਾ ਹੁੰਦਾ? ਆਉਂਦਾ ਮਜ਼ਾ ਪੂਰਾ? ਕਿਵੇਂ ਫਿਰ ਲਈ ਜਾਂਦੇ ਨਜ਼ਾਰੇ?
ਹਾਂਜੀ।
ਕੀ ਨਾਂ ਤੁਹਾਡਾ?
ਹਾਂਜੀ।
ਤੇਰਾ ਨਾਂ ਕੀ ਜੈ ਤੇਰਾ?
ਆਗਿਆਪਾਲ।
ਤੇਰਾ ਨਾਂ ਕੀ ਹੈ?
ਮਨਿੰਦਰ ਪ੍ਰਿੰਸ।
ਮਿੰਟ ਦੇ ਵਿੱਚ ਆਏ ਆ, ਪਹਿਲਾਂ ਵੀ ਇੱਕ ਵਾਰੀ ਆਏ ਸੀਗੇ ਤੇ ਹੁਣ ਆਹ ਜਿਹੜੀਆਂ ਪਿੰਡ ਦੀਆਂ ਤੁਹਾਨੂੰ ਦਿਖਾਉਣੇ ਆ। ਪਾਰਕ ਬਹੁਤ ਸ਼ਾਨਦਾਰ ਹੈ। ਬਾਕੀ ਗੇੜਾ ਵੀ ਲਾ ਕੇ ਤੁਹਾਨੂੰ ਦਿਖਾਉਣੇ ਆ ਆਪਾਂ ਇਹ ਵਾਲਾ ਕੰਮ ਕਰਕੇ। ਤੇ ਇੱਧਰਲੇ ਬੰਨੇ ਛੱਪੜ ਬਣਿਆ ਆ, ਇਹ ਪਾਣੀ ਦਾ ਸਫਾਈ ਵਾਸਤੇ, ਤੇ ਇੱਧਰਲੇ ਬੰਨੇ ਪਾਰਕ ਸ਼ਾਨਦਾਰ ਹੈ। ਬਾਰੇ ਕੋਈ
ਔਰ ਸਾਡਾ ਇੱਕ ਪਿੰਡ ਦਾ ਬਹੁਤ ਹੀ ਵਧੀਆ ਵੀਰ ਕਲਾਕਾਰ ਵੀ ਹੁੰਦਾ ਸੀ, ਰਿਸ਼ਪਾਲ ਸਿੰਘ ਬੋਪਾਰਾਏ।
ਹਾਂ, ਉਹਦਾ ਗਾਣਾ ਸੀਗਾ ਸ਼ਾਇਦ।
ਬਹੁਤ ਵਧੀਆ ਹੀ ਸਿੰਗਰ ਸੀ।
ਹੁਣ ਤਾਂ ਮੈਨੂੰ ਲੱਗਦਾ ਕਈ ਵਾਰੀ ਪੁੱਛਿਆ ਤੇ ਮੈਂ ਪਿਛਲੀ ਵਾਰੀ ਆਇਆ ਸੀ ਤੇ ਉਹ ਕਹਿੰਦੇ ਸੀ ਵੀ ਉਹਨਾਂ ਦੀ ਤਾਂ ਸ਼ਾਇਦ ਕੀ ਚੱਕਰ ਕੀ ਬਣਿਆ ਸੀ ਉਹਨਾਂ ਨੂੰ?
ਹਾਂ, ਡੈਥ ਹੋ ਗਈ ਸੀ ਨਾ। ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਪੈ ਗਈ ਸੀ।
ਠੀਕ ਹੈ ਜੀ।
ਉਹ ਵੀਕਨੈਸ ਦਿਨੋਂ ਦਿਨ ਹੀ, ਯਾਨੀ ਕਿ ਕਮਜ਼ੋਰੀ ਤੌਰ 'ਤੇ ਦਿਨੋਂ ਦਿਨ ਡਾਊਨ ਹੁੰਦੇ।
ਕਿ ਉਹਨਾਂ ਦਾ ਗਾਣਾ ਵੀ ਸ਼ਾਇਦ ਹਾਏ ਸੋਹਣੀਏ ਇੱਕ ਇੱਕ ਬੂਟਾ ਗੁਲਮੋਹਰ ਦਾ।
ਹਾਏ ਸੋਹਣੀਏ ਨੀ ਇੱਕ ਬੂਟਾ ਏ ਗੁਲਮੋਹਰ।
ਤੇ ਹੋਰ ਆਪਣੇ ਵੀਰ ਜੀ ਪਿੰਡ ਦੇ ਵਿੱਚ ਕਿਹੜੀਆਂ ਕਿਹੜੀਆਂ ਸਹੂਲਤਾਂ ਹੈਗੀਆਂ ਨੇ?
ਸਾਡੇ ਪਿੰਡ ਬਿਜਲੀ ਘਰ ਵੀ ਹੈਗਾ ਜੀ, ਦੋ ਸਕੂਲ ਆ ਵੱਡੇ, ਤੇ ਸਟੇਸ਼ਨ ਵੀ ਸਾਡੇ ਪਿੰਡ ਹੈਗਾ ਵਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਰੇਲਵੇ ਸਟੇਸ਼ਨ ਵੀ ਹੈਗਾ।
ਹਾਂਜੀ।
ਠੀਕ ਹੈ ਜੀ।
ਤੇ ਪੰਪ ਦੀ ਵੀ ਸਹੂਲਤ ਆ, ਪੈਲਸ ਵੀ ਆ। ਬਾਕੀ ਸ਼ਹਿਰ ਨਾਲ ਸਾਡਾ ਪਿੰਡ ਲੱਗਦਾ ਵਾ ਪੱਟੀ ਦੇ ਨਾਲ।
ਠੀਕ ਹੈ ਜੀ।
ਤੇ ਹਰ ਇੱਕ ਸਹੂਲਤ ਹੈਗੀ, ਨਹਿਰ ਵੀ ਆ, ਤੁਸੀਂ ਦੇਖ ਲਓ ਵੀ।
ਅੱਜ ਆਪਾਂ ਪਹੁੰਚੇ ਹਾਂ ਮਾਝੇ ਦੀ ਪਵਿੱਤਰ ਧਰਤੀ ਤੇ ਆਪਾਂ ਜਾ ਰਹੇ ਹਾਂ ਪਿੰਡ ਬੋਪਾਰਾਏ ਤੇ ਬਹੁਤ ਹੀ ਵਧੀਆ ਪਿੰਡ ਏ ਤੇ ਪਿੰਡ ਦੀ ਤੁਹਾਨੂੰ ਹਿਸਟਰੀ ਵੀ ਦਿਖਾਵਾਂਗੇ, ਪਿੰਡ ਦਾ ਕੰਮਕਾਰ ਵੀ ਦਿਖਾਵਾਂਗੇ ਤੇ ਪਿੰਡ ਦੇ ਵਿੱਚ ਹੋਏ ਕੰਮ ਵੀ ਦਿਖਾਵਾਂਗੇ। ਇਹ ਬਣਿਆ ਯਾਦਗਾਰੀ ਗੇਟ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇਸ ਜਗ੍ਹਾ ਦੀ ਵੀ ਬਹੁਤ ਤਗੜੀ ਹਿਸਟਰੀ ਆ ਬਾਬੇ ਬਿਧੀ ਚੰਦ ਨੂੰ ਲੈ ਕੇ। ਤੇ ਇਹ ਬਣਿਆ ਆ ਪੱਟੀ ਵਾਲਾ ਮੋੜ, ਜਿੱਥੇ ਗੁਰਦੁਆਰਾ ਸਾਹਿਬ ਬਣਿਆ ਆ। ਤੇ ਆਪਾਂ ਜਾ ਰਹੇ ਆ ਪਿੰਡ ਬੋਪਾਰਾਏ। ਇੱਥੇ ਵੇਰਕਾ ਪਲਾਂਟ ਤੇ ਲੱਗਿਆ ਆ AC, ਜਿਹਨੂੰ ਆਪਾਂ ਚੈੱਕ ਕਰਨ ਵਾਸਤੇ ਜਾ ਰਹੇ ਆ ਤੇ ਨਾਲੇ ਤੁਹਾਨੂੰ ਪਿੰਡ ਬੋਪਾਰਾਏ ਦੇ ਦਰਸ਼ਨ ਵੀ ਕਰਵਾਉਣੇ ਆ। ਇਹ ਆ ਗਿਆ ਪਿੰਡ ਬੋਪਾਰਾਏ ਦਾ ਵੇਰਕਾ ਬੂਥ ਤੇ ਇਸ ਜਗ੍ਹਾ ਤੇ ਆਪਾਂ AC check ਕਰਨਾ। ਤੇ ਬਾਈ ਜੀ ਹੁਣਾਂ ਨੇ ਆਪਾਂ ਨੂੰ ਕਾਫੀ ਦਿਨ ਤੋਂ ਫੋਨ ਕਰਦੇ ਪਏ ਸੀ। ਪੜ੍ਹ ਸਕਦੇ ਬੋਰਡ ਲੱਗਾ ਆ ਵੇਰਕਾ ਬੂਥ ਬੋਪਾਰਾਏ। ਆ ਸਾਹਮਣੇ ਸ਼ਾਇਦ ਇਹੀ AC ਆ, ਕਹਿੰਦੇ ਕੂਲਿੰਗ ਨਹੀਂ ਕਰਦਾ। ਕਾਫੀ ਤਿੰਨ ਚਾਰ ਕੈਂਡੀਆਂ ਵੀ ਪਈਆਂ ਹੋਈਆਂ। ਵੇਖਦੇ ਆ AC 'ਚ ਪ੍ਰੋਬਲਮ ਹੈ ਜਾਂ ਕੋਈ ਹੋਰ ਪ੍ਰੋਬਲਮ ਨਿਕਲਦੀ ਹੈ।
ਪਹੁੰਚ ਚੁੱਕੇ ਹਾਂ AC ਦੇ ਕੋਲ ਤੇ ਥਾਂ ਥਾਂ ਤੇ ਸਟਿੱਕਰ ਲੱਗੇ ਆ ਵੇਰਕਾ, ਕਿਉਂਕਿ ਵੇਰਕਾ ਬੂਥ ਏ। ਇਸ AC ਨੂੰ ਪ੍ਰੋਬਲਮ ਇਹ ਆ ਕਿ ਕਸਟਮਰ ਕਹਿੰਦਾ ਵੀ ਅਸੀਂ ਇਹਦੀ ਸਰਵਿਸ ਵੀ ਕਾਫੀ ਵਾਰ ਕਰਵਾ ਲਈ ਹੈ ਤੇ ਇਹ ਕੂਲਿੰਗ ਨਹੀਂ ਕਰਦਾ ਹੈਗਾ। ਤੇ ਬਾਈ ਜੀ ਹੁਣਾਂ ਨੇ ਆਪਣੇ ਨਾਲ ਕੰਟੈਕਟ ਕੀਤਾ ਤੇ ਅੱਜ ਆਪਾਂ ਇਹਨਾਂ ਕੋਲ ਪਹੁੰਚੇ ਹੋਏ ਹਾਂ। ਤੇ ਜਦੋਂ AC ਦੇ ਕਵਰ ਉਤਾਰ ਕੇ ਵੇਖਿਆ ਤੇ ਇੱਥੇ ਤਾਂ ਪੂਰਾ ਜਾਲ ਹੀ ਲੱਗਾ ਪਿਆ ਮਿੱਟੀ ਦਾ, ਬਹੁਤ ਗਹਿਰੀ ਗਹਿਰੀ ਮਿੱਟੀ ਇਹਦੇ ਵਿੱਚ ਜੰਮੀ ਹੋਈ ਹੈ। ਤੇ ਹੁਣ ਆਪਾਂ ਇਹਦਾ ਆਊਟਡੋਰ ਵੀ ਚੈੱਕ ਕਰ ਲੈਂਦੇ ਹਾਂ।
ਏਸੀ ਦੇ ਤਾਂ ਆਪਾਂ ਚੜ੍ਹ ਆਏ, ਇੱਧਰਲੇ ਬੰਨੇ ਲਾਈ ਇੱਕ ਹੋਰ ਪੌੜੀ ਤੇ ਫਿਰ ਇੱਥੇ ਪਹੁੰਚੇ ਆ। ਹੁਣ ਇਹਨੂੰ ਵੇਖਦੇ ਆ ਅਸਲ ਦੇ ਵਿੱਚ ਦਿੱਕਤ ਕੀ ਆਉਂਦੀ ਪਈ ਹੈ। ਗਰਲ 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 ਕਰਦਾ ਪਿਆ ਪੂਰਾ। ਇਹ ਸਿਲਵਰ ਦੀਆਂ ਪਾਈਪਾਂ ਪਹਿਲੀਆਂ, ਹੁਣ ਤਾਂ ਤਾਂਬੇ ਦੀਆਂ ਦੇਣ ਲੱਗ ਪਏ, ਪਹਿਲਾਂ ਕੰਪਨੀਆਂ। ਗਰਲ ਗਰਲ ਤਾਂ ਬਹੁਤ ਕਰਦਾ ਪਿਆ, ਹਰ ਹਰ। ਬਾਕੀ ਕੰਪਰੈਸ਼ਰ ਦੀ ਆਵਾਜ਼ ਹੀ ਹੈ। ਬੈਕ ਪ੍ਰੈਸ਼ਰ ਵੀ ਠੀਕ ਹੈ, ਘੱਟ ਹੀ ਹੈ ਥੋੜ੍ਹਾ ਜਿਹਾ, ਕਿਉਂਕਿ ਰਿਟਰਨ ਬਹੁਤ ਜ਼ਿਆਦਾ ਹੈਗੀ ਹੈ, ਪੂਰੀ ਝਿੱਲ।
ਕੋਇਲ ਇੰਨਾ ਕੁ ਜ਼ਿਆਦਾ ਬਲੌਕ ਹੋਇਆ ਪਿਆ ਸੀ ਤੇ ਆਪਾਂ ਨੂੰ ਇਨਡੋਰ ਥੱਲੇ ਹੀ ਉਤਾਰਨਾ ਪਿਆ। ਇਨਡੋਰ ਦੇ ਸਾਰੇ ਪਾਰਟ ਆਪਾਂ ਅਲੱਗ-ਅਲੱਗ ਕਰ ਦਿੱਤੇ ਹੈਗੇ ਆ ਤੇ ਹੁਣ ਸਾਰੇ ਪਾਰਟਾਂ ਦੀ ਆਪਾਂ ਵਾਸ਼ਿੰਗ ਕਰ ਦਿੰਦੇ ਹਾਂ। ਪਾਣੀ ਤੇ ਲਾਈਟ ਦਾ ਪ੍ਰਬੰਧ ਆਪਾਂ ਨੂੰ ਹੋ ਗਿਆ। ਇੱਥੇ ਨਜ਼ਦੀਕ ਹੀ ਗੱਡੀਆਂ ਧੋਣ ਵਾਲਾ ਡਿੱਗ ਬਣਿਆ ਹੋਇਆ ਸੀ ਤੇ ਆਪਾਂ ਉੱਥੇ ਸਾਰਾ ਆਪਣਾ ਤਾਮਯਾਬ ਲੈ ਕੇ ਆ ਗਏ ਹਾਂ। ਤੇ ਬਾਈ ਜੀ ਕਹਿੰਦੇ ਸੀ ਵੀ ਸਾਡੇ ਵਾਲਾ ਪ੍ਰੈਸ਼ਰ ਯੂਜ਼ ਕਰ ਲਓ, ਪਰ ਉਹ ਪ੍ਰੈਸ਼ਰ ਥੋੜ੍ਹਾ ਜਿਹਾ ਘੁੰਮ ਕੇ ਆ ਰਿਹਾ ਸੀ, ਇਸ ਕਰਕੇ ਆਪਾਂ ਇਹਨਾਂ ਵਾਲਾ ਪ੍ਰੈਸ਼ਰ ਨਹੀਂ ਯੂਜ਼ ਕੀਤਾ। ਆਪਾਂ ਆਪਣਾ ਪੰਪ ਲਗਾ ਲਿਆ ਤੇ ਇਹਦੇ ਨਾਲ ਆਪਾਂ ਇਹਦੀ ਚੰਗੀ ਤਰ੍ਹਾਂ ਵਾਸ਼ਿੰਗ ਕਰ ਰਹੇ ਹਾਂ। ਤੇ AC ਕਾਫੀ ਜ਼ਿਆਦਾ ਪੁਰਾਣਾ ਹੈਗਾ, ਪਰ ਇਹਦੇ ਵਿੱਚ ਡਸਟ ਜਿਹੜੀ ਜ਼ਿਆਦਾ ਹੋਣ ਕਰਕੇ ਲੱਗਦਾ ਪਿਆ ਕੂਲਿੰਗ ਦੇ ਵਿੱਚ ਸਮੱਸਿਆ ਬਣ ਰਹੀ ਹੈ।
ਇਨਡੋਰ ਦੀ ਸਰਵਿਸ ਕਰਕੇ ਆਪਾਂ ਲੈ ਆਏ ਹਾਂ ਤੇ ਆਊਟਡੋਰ ਦੀ ਸਰਵਿਸ ਜਿਹੜੀ ਆ ਹੋਈ ਜਾਂਦੀ ਹੈ। ਮਿੱਟੀ ਇਹਦੇ ਵਿੱਚ ਵੀ ਬਹੁਤ ਜ਼ਿਆਦਾ। ਮੋਲੇ ਨੇ ਸਰਵਿਸ ਕਰ ਦਿੱਤੀ ਹੈ, ਪੰਪ ਪੁੰਪ ਲਾ ਕੇ। ਪਾਣੀ ਉਹ ਉੱਥੋਂ ਲੈ ਕੇ ਆਉਣਾ ਪਿਆ, ਇੱਧਰਲੇ ਬੰਨੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਆਊਟਡੋਰ ਦੀ ਵੀ ਆਪਾਂ ਸਰਵਿਸ ਇਹਦੀ ਚੰਗੀ ਤਰ੍ਹਾਂ ਕਰ ਲਈ ਹੈਗੀ ਆ। ਮੈਂ ਉਦੋਂ ਇਨਡੋਰ ਕਰਦਾ ਪਿਆ, ਉਹ ਜਾ ਕੇ ਇੱਥੇ ਅਨਮੋਲ ਨੇ ਸਰਵਿਸ ਕਰਕੇ ਹੁਣ ਇਹਦਾ ਵੈਕਿਊਮ ਕਰਵਾ ਕੇ ਤੇ ਗੈਸ ਨੂੰ ਆਪਾਂ ਅਨਲੌਕ ਕਰ ਦਿੱਤਾ। ਨੀਚੇ ਤੋਂ ਲੀਕੇਜ ਜਿਹੜੀ ਇਹਦੀ ਚੈੱਕ ਕਰਕੇ ਉਸ ਤੋਂ ਬਾਅਦ ਦੇ ਵਿੱਚ ਚਲਾ ਕੇ ਵੇਖਦੇ ਹਾਂ। ਤੇ ਇੱਧਰਲੇ ਬੰਨੇ ਤੁਹਾਨੂੰ ਦਿਖਾਉਣੇ ਆ ਬੋਪਾਰਾਏ ਜਿਹੜੀ ਪਾਰਕ ਬਣੀ ਪਿੰਡ ਦੀ, ਬਹੁਤ ਹੀ ਸ਼ਾਨਦਾਰ। ਤੇ ਇੱਥੇ ਨਾ ਵੇਰਕਾ ਪਲਾਂਟ ਜਿਹੜਾ ਬਣਾਇਆ ਬੂਥ, ਇੱਧਰ ਬਾਥਰੂਮ ਵਗੈਰਾ ਬਣੇ ਆ, ਇਹ ਪਾਣੀ ਨੂੰ ਸਾਫ਼ ਕਰਨ ਵਾਲੇ ਬਣੇ ਆ ਦੋ। ਤੇ ਦਿਖਾਉਣੇ ਆ ਸ਼ਾਇਦ ਤੁਹਾਨੂੰ ਗੇੜਾ ਲਵਾ ਕੇ ਵੀ ਵਿਖਾਉਣੇ ਆ ਪਿੰਡ ਦਾ ਪ੍ਰਬੰਧ ਜਿਹੜਾ ਨਾ, ਇਹ ਬਹੁਤ ਵਧੀਆ ਲੱਗਿਆ ਆਪਾਂ ਨੂੰ।
ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਬੋਪਾਰਾਏ ਤੇ ਇਹ ਵਾਲਾ AC ਆਪਾਂ ਠੀਕ ਕਰਦੇ ਪਏ ਹਾਂ। ਹੁਣ ਇਹਦੀ ਇੱਕ ਵਾਰ ਸਰਵਿਸ ਕਰ ਦਿੱਤੀ ਆ, AC ਨੂੰ ਚਲਾ ਕੇ ਆਪਾਂ ਚੈੱਕ ਕਰਦੇ ਹਾਂ। ਤੇ ਇਸ ਪਿੰਡ ਦੀ ਬਹੁਤ ਵੱਡੀ ਹਿਸਟਰੀ ਜੁੜੀ ਹੋਈ ਹੈ ਮਿਊਜ਼ਿਕ ਇੰਡਸਟਰੀ ਦੇ ਨਾਲ। ਤੁਸੀਂ ਸੁਣਿਆ ਹੋਵੇਗਾ ਨਾਮ ਜੇ 2008 ਦੇ ਵਿੱਚ ਤੇ ਤੁਸੀਂ ਕਿਤੇ ਗਾਣੇ ਸੁਣਦੇ ਹੋਵੋਗੇ ਤੇ ਉਦੋਂ ਗਾਇਕ ਜਿਹੜਾ ਸੀਗਾ ਰਛਪਾਲ ਬੋਪਾਰਾਏ, ਉਹਦਾ ਗਾਣਾ ਸੀਗਾ ਹਾਏ ਸੋਹਣੀਏ ਨੀ ਇੱਕ ਬੂਟਾ ਗੁਲਮੋਹਰ ਦਾ। ਹਰ ਇੱਕ ਦੇ ਉਹ ਜਿਵੇਂ ਕਹਿ ਦਈਏ ਨਾ ਜ਼ੁਬਾਨ ਦੇ ਵਿੱਚ ਉਹ ਗਾਣਾ ਆਪਾਂ ਬੁੱਲ੍ਹਾਂ 'ਤੇ ਸੁਣ ਸਕਦੇ ਸੀਗੇ ਉਸ ਦੌਰ ਦੇ ਵਿੱਚ। ਤੇ ਬੜੀ ਵਧੀਆ ਆਵਾਜ਼ ਸੀ, ਪਰ ਜਿਵੇਂ ਕਹਿ ਦਈਏ ਵੀ ਦੁੱਖ ਦੀ ਖਬਰ ਇਹ ਕਿ ਵੀ ਉਹ ਆਪਣੇ ਵਿੱਚ ਇਸ ਟਾਈਮ ਬਾਈ ਜੀ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਕਿਸੇ ਨੇ ਪਿੰਡ ਦੇ ਦੱਸਣ ਦੇ ਮੁਤਾਬਕ ਉਹਨਾਂ ਨੂੰ ਕਿਸੇ ਨੇ ਖਾਣੇ ਦੇ ਵਿੱਚ ਜ਼ਹਿਰ ਦੇ ਦਿੱਤਾ ਸੀਗਾ ਪਾਰਾ, ਪਾਰੇ ਕਰਕੇ ਉਹਨਾਂ ਦੀ ਬਹੁਤ ਦਰਦਨਾਕ ਜਿਹੜੀ ਆ ਮੌਤ ਹੋ ਗਈ ਸੀ। ਪਰ ਇਹ ਜਿਹੜਾ ਪਿੰਡ ਹੈ ਨਾ, ਪਿੰਡ ਬਹੁਤ ਸ਼ਾਨਦਾਰ ਹੈ। ਆਪਾਂ ਦੂਜੀ ਵਾਰੀ ਇਸ ਪਿੰਡ ਦੇ ਵਿੱਚ ਆਏ ਹਾਂ, ਪਹਿਲਾਂ ਵੀ ਇੱਕ ਵਾਰੀ ਆਏ ਸੀਗੇ। ਤੇ ਹੁਣ ਆਹ ਜਿਹੜੀਆਂ ਪਿੰਡ ਦੀਆਂ ਤੁਹਾਨੂੰ ਦਿਖਾਉਣੇ ਆ, ਪਾਰਕ ਬਹੁਤ ਸ਼ਾਨਦਾਰ ਹੈ। ਬਾਕੀ ਗੇੜਾ ਵੀ ਲਾ ਕੇ ਤੁਹਾਨੂੰ ਦਿਖਾਉਣੇ ਆ ਆਪਾਂ ਇਹ ਵਾਲਾ ਕੰਮ ਕਰਕੇ। ਤੇ ਇੱਧਰਲੇ ਬੰਨੇ ਛੱਪੜ ਬਣਿਆ ਹੋਇਆ, ਇਹ ਪਾਣੀ ਦਾ ਸਫਾਈ ਵਾਸਤੇ, ਤੇ ਇੱਧਰਲੇ ਬੰਨੇ ਪਾਰਕ ਸ਼ਾਨਦਾਰ ਹੈ। ਇੱਧਰ AC ਵੀ ਆਪਣਾ ਔਨ ਹੋ ਗਿਆ। ਇਹ AC ਨਾ ਪੂਰਾ ਮੋਡੀਫਾਈ ਹੈ। ਇਹਦੇ ਵਿੱਚ ਰੈਸੀਪ੍ਰੋਕੇਟਿੰਗ ਜਿਹੜਾ ਕੰਪਰੈਸ਼ਰ ਵੱਡਾ ਲੱਗਾ ਹੈ, ਜਿੰਨ ਕੰਪਰੈਸ਼ਰ ਜਿਹਨੂੰ ਕਹਿ ਸਕਦੇ। ਰਿਟਰਨ ਵਗੈਰਾ ਜਿਹਨੂੰ ਚਲਾਇਆ ਤੇ ਬਿਲਕੁਲ ਓਕੇ ਆ ਚੁੱਕੀ। ਬੈਕ ਪ੍ਰੈਸ਼ਰ ਵੀ ਜਿਹੜਾ ਇਹਦਾ ਬਿਲਕੁਲ ਸਹੀ ਆ। ਪਹਿਲਾਂ ਆਪਾਂ ਨੂੰ ਘੱਟ ਸ਼ੋਅ ਹੁੰਦਾ ਸੀਗਾ, ਉਸੇ ਗੈਸ ਦੇ ਵਿੱਚ ਹੀ ਓਕੇ ਹੋ ਗਿਆ। ਹੀਟ ਵਗੈਰਾ ਬਿਲਕੁਲ ਓਕੇ ਆ ਰਹੀ। ਥੱਲੇ ਜਾ ਕੇ ਵੀ ਆਪਾਂ ਚੈੱਕ ਕਰ ਲੈਂਦੇ ਹਾਂ, ਕਿਉਂਕਿ ਜਿਹੜੀ ਇਹਦੀ ਕੂਲਿੰਗ ਘਟੀ ਸੀਗੀ, ਅੱਗੇ ਹਵਾ ਹੀ ਨਹੀਂ ਸੀ ਆਉਂਦੀ। ਤੇ ਬਾਕੀ ਜਾ ਕੇ ਆਪਾਂ ਥੱਲੇ ਦੇਖਦੇ ਹਾਂ ਉਹ ਵਾਲੀ ਆਪਸ਼ਨ ਹੁਣ ਕੂਲਿੰਗ ਵਾਲੀ ਬਣੀ ਜਾਂ ਨਹੀਂ ਬਣੀ। ਬਾਕੀ ਆਹ ਫਿਟਿੰਗਾਂ ਫੂਟਿੰਗਾਂ ਜਿਹੜੀਆਂ ਨਾ, ਇਹ ਜੇ ਆਪਾਂ ਕਹਿੰਦੇ ਆ ਨਾ, ਉਹ ਬੜਾ ਜ਼ਿਆਦਾ ਜਿਵੇਂ ਕਹਿ ਦਈਏ ਲੱਗਣ ਵਾਲੇ ਲੱਗਦੇ ਆ। ਵੱਖੀ ਦੇ ਵਿੱਚ ਪੀੜ ਹੁੰਦੀ ਆ, ਤੇ ਵੱਖੀ ਦੇ ਵਿੱਚ ਜੇ ਪੀੜ ਹੁੰਦੀ ਹੈ ਤੇ ਫਿਰ ਆਪਣੇ ਆਪ ਨੂੰ ਸੁਧਾਰਨਾ ਵੀ ਆਪਣਾ ਫਰਜ਼ ਬਣਦਾ। ਆਹ ਚੀਜ਼ਾਂ ਆਪਾਂ ਹੀ ਕਰਨੀਆਂ ਨਾ। ਜੇ ਆਪਾਂ ਉਹ ਬੋਲਦਿਆਂ ਨੂੰ ਮਾੜਾ ਤਾਂ ਨਹੀਂ ਕਹਿੰਦੇ ਹੈਗੇ, ਪਰ ਆਹ ਕੀ ਹੈ। ਇੱਧਰ ਲੀਕੇਜ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਉੱਪਰਲੇ ਬੰਨੇ ਟੇਪ ਵਗੈਰਾ ਕਰ ਦਿੱਤੀ ਚੱਕੀ, ਪਾਣੀ ਤਾਂ ਇੱਧਰੋਂ ਆਉਣ ਲੱਗ ਪਿਆ ਬਾਹਰ ਪਾਈਪ ਰਾਹੀਂ।
ਥੱਲੇ ਆਪਾਂ ਇਨਡੋਰ ਆ ਕੇ ਚੈੱਕ ਕਰਦੇ ਪਏ ਆ ਤੇ ਬਿਲਕੁਲ ਓਕੇ, ਫਸਟ ਕਲਾਸ ਕੂਲਿੰਗ ਹੋ ਰਹੀ ਹੈ ਤੇ ਹਵਾ ਇੱਥੋਂ ਤੱਕ ਪੂਰੀ ਠੰਡੀ ਠੰਡੀ ਆ ਰਹੀ ਹੈਗੀ ਆ।
ਇਹ ਬਣਿਆ ਹੋਇਆ ਵੇਰਕਾ ਬੂਥ, ਤੇ ਜਿੱਥੇ ਆਪਾਂ AC ਦਾ ਕੰਮ ਜਿਹੜਾ ਉਹ ਕੰਪਲੀਟ ਕਰ ਦਿੱਤਾ। ਬਹੁਤ ਸ਼ਾਨਦਾਰ ਲੱਗਾ ਮੈਨੂੰ, ਬਹੁਤ ਵਧੀਆ ਲੱਗਾ, ਕਿਉਂਕਿ ਪਿੰਡਾਂ ਦੇ ਵਿੱਚ ਇਦਾਂ ਦੇ ਜਦੋਂ ਬਣ ਜਾਂਦੇ ਆ ਨਾ, ਖਾਸ ਤੌਰ ਤੇ ਆ ਵੇਰਕਾ ਵਾਲਾ ਬਣਿਆ ਆ। ਬਾਕੀ ਸਾਫ਼ ਸਫਾਈ ਹੋਣ ਵਾਲੀ ਆ। ਸਵੇਰੇ ਤੁਹਾਨੂੰ ਪਤਾ ਜਦੋਂ ਕਸਟਮਰ ਆਉਂਦੇ ਆ ਤੇ ਖਲਾਰਾ ਤਾਂ ਪੈ ਹੀ ਜਾਂਦਾ। ਇੱਧਰ ਛੋਟੇ ਜਿਹੇ ਸ਼ੋਰ ਦੀ ਫੋਟੋ ਲੱਗੀ ਹੈ ਵੇਰਕਾ ਤੇ ਬੋਪਾਰਾਏ ਪਿੰਡ ਦੇ ਵਿੱਚ ਹੀ ਆ। ਤੇ ਆਪਣਾ ਕੰਮ ਜਿਹੜਾ AC ਵਾਲਾ ਦਾ ਕੰਪਲੀਟ ਹੋ ਗਿਆ। ਹੁਣ ਤੁਹਾਨੂੰ ਪਿੰਡ ਦੀ ਜਿਹੜੀ ਨਾ ਪਾਰਕ, ਉਹਦੇ ਦਰਸ਼ਨ ਕਰਾਉਣੇ ਆ। ਤੇ ਪਿੰਡ ਦੀ ਪਾਰਕ ਵੇਖੋ ਕਿੱਡੀ ਸ਼ਾਨਦਾਰ ਬਣੀ ਹੋਈ। ਇੱਧਰ ਸ਼ਾਮ ਦਾ ਟਾਈਮ ਹੋ ਗਿਆ ਤੇ ਛੋਟੇ ਛੋਟੇ ਬੱਚੇ ਜਿਹੜੇ ਆ ਪਾਰਕ ਦੇ ਵਿੱਚ ਝੂਲੇ ਝੂਟਣ ਵਾਸਤੇ ਆ ਗਏ ਆ। ਇੱਧਰ ਲਾਉਂਦਾ ਜ਼ੋਰ, ਸ਼ਾਵਾ ਲਾ ਦੇ ਫਿਰ। ਨਾਂ ਕੀ ਹੈ? ਏਕਮ। ਰੋਜ਼ ਆਉਣਾ ਹੁੰਦਾ? ਆਉਂਦਾ ਮਜ਼ਾ ਪੂਰਾ?
ਲਾ ਦੇ ਫਿਰ ਉੱਤੇ ਸਿਰੇ ਤੇ ਲਾ ਦੇ ਇਹਨੂੰ ਤਾਂ। ਸ਼ਾਬਾਸ਼ ਸ਼ਾਬਾਸ਼। ਇੱਧਰ ਦੋ ਬੇਲੀ ਬੇਲੀ ਹੋਰ ਲੱਗੇ ਹੋਏ ਜੇ, ਇਹਨਾਂ ਨੂੰ ਦਿਖਾ ਦਿੰਨੇ ਆ। ਕਿਵੇਂ ਫਿਰ ਲਈ ਜਾਂਦੇ ਨਜ਼ਾਰੇ?
ਹਾਂਜੀ।
ਕੀ ਨਾਂ ਤੁਹਾਡਾ?
ਹਾਂਜੀ।
ਤੇਰਾ ਨਾਂ ਕੀ ਜਹਦਰਾ?
ਆਗਿਆਪਾਲ।
ਤੇਰਾ ਨਾਂ ਕੀ ਹੈ?
ਮਨਿੰਦਰ ਪ੍ਰਿੰਸ।
ਮਨਿੰਦਰ ਪ੍ਰਿੰਸ। ਪੜ੍ਹਦੇ ਜੇ?
ਹਾਂਜੀ।
ਕਿਹੜੀ ਕਲਾਸ 'ਚ?
ਮੈਂ 8ਵੀਂ ਚ ਅੰਕਲ ਜੀ। 7ਵੀਂ ਚ।
7ਵੀਂ 'ਚ ਤੇ 8ਵੀਂ 'ਚ?
ਹਾਂਜੀ।
ਬੇਲੀ ਜੇ ਪੱਕੇ?
ਹਾਂਜੀ।
ਪੂਰਾ ਨਜ਼ਾਰਾ ਆਉਂਦਾ ਪਿੰਡ ਦਾ?
ਹਾਂਜੀ।
ਪਿੰਡ ਵਧੀਆ ਸਾਫ ਸੁਥਰਾ ਤੁਹਾਡਾ?
ਹਾਂਜੀ।
ਆ ਨਹੀਂ ਚਲਾਉਂਦੇ ਆ ਜਿਹੜੇ, ਕਿ ਚਲਾਓਗੇ ਵੀ?
ਟੁੱਟ ਗਈ।
ਅੱਛਾ, ਟੁੱਟ ਕੇ ਗਏ ਆ। ਇੱਧਰ ਹੁਣ ਸਰਦਾਰ ਜੀ ਲੱਗਣਗੇ। ਆ ਵੇਖੋ ਕਿੰਨਾ ਵਧੀਆ ਬਣਾਇਆ ਨਾ, ਤੇ ਬਹੁਤ ਸ਼ਾਨਦਾਰ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ? ਕੀ ਨਾਮ ਆਪਣਾ?
ਵਧੀਆ, ਚੜ੍ਹਦੀ ਕਲਾ ਜੀ। ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ। ਪਿੰਡ ਦਾ ਨਾਂ ਆਪਣਾ?
ਹਾਂਜੀ, ਪਿੰਡ ਦਾ ਨਾਂ ਬੋਪਾਰਾਏ ਜੀ।
ਭਾਜੀ ਸਤਿ ਸ੍ਰੀ ਅਕਾਲ, ਕੀ ਨਾਂ ਆਪਣਾ?
ਸਤਿ ਸ਼੍ਰੀ ਅਕਾਲ ਜੀ। ਪ੍ਰਗਟ ਸਿੰਘ ਜੀ।
ਤੇ ਕਿਵੇਂ ਆ ਤੁਹਾਡਾ ਪਿੰਡ ਪੁੰਡ ਦਾ ਵਧੀਆ ਪ੍ਰਬੰਧ ਹੈਗਾ?
ਬਹੁਤ ਵਧੀਆ।
ਨਜ਼ਾਰੇ ਲੈਂਦੇ ਜੀ ਪੂਰੇ?
ਮੈਂ
ਹਾਂ, ਪੂਰੇ ਨਜ਼ਾਰੇ ਬਣੇ ਪਏ ਆ ਜੀ, ਪੂਰੀ ਪੂਰੀ ਗੱਲਬਾਤ ਹੈ ਜੀ।
ਪੂਰੇ ਘੈਂਟ ਗੱਲਬਾਤ ਮੰਨਦੀ ਪਈ ਏ। ਠੀਕ ਹੈ। ਤੇ ਆਹ ਕੀ ਆਹ ਜਿਹੜਾ ਬਣਿਆ, ਇਹ ਕੀ ਬਣਾਇਆ ਆ ਇੱਧਰ?
ਇਹ ਜਨਾਬ ਇਹ ਪਹਿਲਾਂ ਪਾਣੀ ਸਾਫ਼ ਹੋ ਕੇ ਆਉਂਦਾ ਸੀ।
ਅੱਛਾ ਜੀ।
ਹਾਂਜੀ। ਹੁਣ ਇਹ ਫੇਲ ਹੋ ਗਿਆ ਜੁਗਾੜ।
ਤੇ
ਹੁਣ ਇਹ ਅਸੀਂ ਸਜਾਵਟ ਵਾਸਤੇ ਰੱਖਿਆ।
ਹੁਣ
ਇੱਥੇ ਨਵੀਆਂ ਜੋੜੀਆਂ ਆਉਂਦੀਆਂ ਤੇ ਉਹ
ਹੁਣ ਸਜਾਵਟ ਵਾ। ਠੀਕ ਹੈ।
ਫੋਟੋ ਫਾਟੋ ਕਰਾਉਂਦੇ ਆ।
ਇੱਥੇ ਬਹਿ ਕੇ ਤੇ ਫੋਟੋਆਂ ਲਵਾਉਂਦੀਆਂ ਨਾ।
ਅੱਛਾ, ਫੋਟੋ ਫੋਟੋ ਕਰਾਉਣ ਵਾਸਤੇ।
ਹਾਂ, ਜਦੋਂ ਨਵੀਂ ਜੋੜੀ ਆਉਂਦੀ ਹੈ ਨਾ,
ਤੇ ਪਰਾਂ ਸੀਚੇਵਾਲ ਦਾ ਬਣਿਆ ਜੇ ਪ੍ਰੋਜੈਕਟ ਬਣਿਆ, ਸਾਰੇ ਪਿੰਡ ਦਾ ਪਾਣੀ ਜਾਣੀ ਕਿ ਇੱਥੇ ਆਉਂਦਾ ਹੈ ਤੇ ਗਾੜੀ ਮੁੜ ਕੇ ਖੇਤਾਂ ਸਪਲਾਈ ਕਰਦੇ ਆ ਪਾਣੀ ਦੀ।
ਅੱਛਾ, ਸਾਰੇ ਪਿੰਡ ਦਾ ਪਾਣੀ। ਠੀਕ ਹੈ। ਆਓ ਦਿਖਾਓ ਹਾਂ ਫਿਰ ਕਿਹੜਾ ਆਪਣਾ ਬਣਿਆ ਹੋਇਆ ਸਿਸਟਮ।
ਹਾਂਜੀ, ਆਓ ਜੀ।
ਹੁਣ ਵੇਖਦੇ ਬਾਈ ਜੀ, ਅਸੀਂ ਕਹਿੰਦੇ ਵੀ ਇੱਧਰਲੇ ਬੰਨੇ ਆ ਪਾਣੀ ਪਹਿਲਾਂ ਜਿਹੜਾ ਸਾਫ਼ ਕਰਦੇ, ਹੁਣ ਤਾਂ ਇਹ ਬੰਦ ਹੋਇਆ ਪਿਆ। ਤੇ ਉੱਪਰ ਜਾ ਕੇ ਵੇਖੀਏ ਉੱਪਰ ਕਿਵੇਂ ਬਾਇਲਰ ਬਣਿਆ ਹੋਇਆ, ਕੀ ਹਿਸਾਬ ਕਿਤਾਬ ਇਹਦਾ। ਵੱਡੇ ਵੱਡੇ ਖੂਹ ਬਣੇ ਹੋਏ ਆ, ਇੱਕ ਇੱਧਰਲੇ ਬੰਨੇ ਬਣਿਆ ਹੋਇਆ ਖੂਹ ਤੇ ਇੱਕ ਉਹ ਦੂਜੇ ਬੰਨੇ ਆ। ਚੰਗੀ ਲੋਹੇ ਦੀ ਚਾਦਰ ਲਾ ਕੇ ਬਣਾਏ ਗਏ ਆ। ਤੇ ਇੱਧਰ ਬੱਚਾ ਪਾਰਟੀ ਵੀ ਆ ਗਈ। ਤੇ ਇੱਕ ਇੱਧਰਲੇ ਬੰਨੇ ਬਣਿਆ ਆ। ਆਹ ਵੇਖੋ ਇੱਧਰਲੇ ਬੰਨੇ ਮੋਗੇ ਬਣੇ ਹੋਏ ਆ, ਪਾਣੀ ਨਿਕਲ। ਇਹ ਵੀਰ ਜੀ ਕੀ ਬਣਾਇਆ ਗਿਆ ਇਹ?
ਇਹਦੇ ਵਿੱਚ ਮਧਾਣੀਆਂ ਲੱਗੀਆਂ ਸੀ।
ਅੱਛਾ ਜੀ।
ਇਹਦੇ ਵਿੱਚ ਨਾ ਮਧਾਣੀਆਂ ਲੱਗੀਆਂ ਤੇ ਇੱਧਰ ਆਉਂਦਾ ਇਹਦਾ ਸੂਏ ਦਾ ਪਾਣੀ। ਸੂਏ ਦਾ ਪਾਣੀ ਆਣ ਕੇ ਤੇ ਬਾਅਦ ਦੇ ਵਿੱਚ ਮੋਟਰ ਦਾ ਪਾਣੀ ਵਿੱਚ ਰਲਾ ਕੇ, ਵਿੱਚ ਕੈਮੀਕਲ ਲਾ ਕੇ, ਫਿਰ ਉਹ ਖੂਹ ਬਣਿਆ ਉਹ ਜਿਹੜਾ ਉਹ ਡੂੰਘਾ, ਉਹਦੇ ਵਿੱਚ ਚੱਲ ਜਾਂਦੀ।
ਸੂਏ ਦਾ ਪਾਣੀ ਇਹਦੇ ਚ ਆਉਂਦਾ ਇਹ? ਠੀਕ ਠੀਕ ਹੈ। ਅੱਛਾ, ਉਹ ਵਾਲਾ।
ਉਹਦੇ ਵਿੱਚ ਮੁੜ ਕੇ ਮੋਟਰ ਖਿੱਚ ਕੇ ਤੇ ਸਪਲਾਈ ਕਰਦੀ।
ਠੀਕ ਹੈ। ਇਹ ਮਤਲਬ ਖੇਤਾਂ ਖੂਤਾਂ ਨੂੰ ਪਾਣੀ ਲਾਉਣ ਵਾਸਤੇ ਹੁੰਦਾ?
ਨਾ, ਪੀਣ ਵਾਸਤੇ।
ਅੱਛਾ, ਪੀਣ ਵਾਸਤੇ ਪਾਣੀ ਵਰਤਦੇ ਸੀ ਯਾਰ।
ਹਾਂਜੀ ਹਾਂਜੀ।
ਠੀਕ ਠੀਕ। ਤੇ ਹੁਣ ਇਹ ਬੰਦ ਹੀ ਹੋ ਗਿਆ?
ਹੁਣ ਇਹ ਬੰਦ।
ਇਹ ਬੰਦ ਹੋਣ ਦਾ ਕੀ ਕਾਰਨ ਹੈ? ਸਰਕਾਰਾਂ ਸਰਕੂਰਾਂ ਬਦਲ ਗਈਆਂ ਤਾਂ ਕਰਕੇ ਜਾਂ ਵੈਸੇ ਹੀ ਪਾਣੀ ਦੀ ਲੋੜ ਨਹੀਂ ਇੰਨੀ ਸਫਾਈ ਦੀ ਹੁਣ?
ਏਦਾਂ ਹੀ ਪ੍ਰੋਜੈਕਟ ਗਾਰੀ ਬਦਲਦੇ ਜਾਂਦੇ ਆ ਤੇ ਗਾਂਹ ਨਵੇਂ ਚੱਲਦੀ
ਅੱਛਾ ਅੱਛਾ।
ਉੱਪਰ ਪੰਜਾਬ 'ਚ ਤਿੰਨ ਹੀ ਬਣੇ ਆ ਜਿਹੜੇ,
ਜਾਂਦੇ।
ਪੰਜਾਬ ਦੇ ਵਿੱਚ
ਤਿੰਨ ਹੀ ਬਣੇ ਸਾਰੇ।
ਤਿੰਨ ਹੀ ਬਣੇ।
ਸਿਰਫ ਤਿੰਨ ਹੀ ਬਣੇ ਆ, ਇੱਕ ਤੁਹਾਡੇ ਤੇ ਦੋ ਹੋਰ ਕਿਤੇ ਹੋਣਗੇ ਨਾ।
ਬੜਾ ਵਧੀਆ ਸੀ। ਇੱਥੇ ਮੋਟਰ ਲੱਗੀ ਸੀ, ਇੱਥੇ ਮੋਟਰ ਲੱਗੀ ਅੱਡੀ ਮਧਾਣੀ ਵਿੱਚ ਸਿੱਧੇ ਸਿੱਧੇ ਐਂ ਕਰਦੇ।
ਅੱਛਾ ਅੱਛਾ। ਇਹ ਕਦੋਂ ਕਦੋਂ ਕਿਹੜੇ ਕਿਸਾਨ ਚ ਬਣਿਆ ਉਹ ਯਾਦ ਹੈ ਕੁਛ?
ਕਿੰਨੇ ਕਿੰਨੇ ਸਾਲ ਚ ਬਣਿਆ ਸੀ ਇਹ?
ਮਾਲ ਤਾਂ ਪਹਿਲਾਂ ਦਾ ਬਣਿਆ ਜੀ।
ਇਹ ਤਕਰੀਬਨ ਆਪਾਂ ਕਹਿ ਸਕਦੇ ਹਾਂ 20-25 ਸਾਲ ਹੋ ਗਏ ਆ, 20-25 ਸਾਲ ਹੋ ਗਏ ਹੋਣਗੇ, ਉਸ ਤੋਂ ਵੀ ਜ਼ਿਆਦਾ,
ਨਹੀਂ, ਇਹ ਨਹੀਂ, ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ।
30 ਕੁ ਸਾਲ ਹੋਈ ਗਏ।
30 ਸਾਲ ਹੋ ਗਏ ਆ। ਤੇ ਫਿਰ ਵੀ ਅਜੇ ਤੱਕ ਅਜੇ ਖੜੇ ਹੋਏ ਨੇ ਮਨਾਰੇ।
ਹਾਂਜੀ, ਹੁਣ ਤਾਂ ਸਜਾਵਟ ਵਾਸਤੇ ਰੱਖੇ ਹੋਏ ਆ।
ਮਜ਼ਬੂਤ ਆ ਕੇ ਚੱਲਦਾ ਰਿਹਾ।
ਅੱਛਾ, ਸਜਾਵਟ ਫੋਟੋਆਂ ਖਿੱਚ।
ਜਾਂ ਤੇ ਸਜਾਵਟ ਦਾ ਕੰਮ ਲਈਦਾ ਕਿ
ਨਹੀਂ ਫਿਰ ਤਾਂ ਸਹੀ।
ਨਵੀਆਂ ਜੋੜੀਆਂ ਆ ਕੇ ਸੈਲਫੀਆਂ ਕਰਾਉਂਦੀਆਂ ਇੱਥੇ।
ਠੀਕ ਠੀਕ ਹੈ, ਚਲੋ ਉਹਨਾਂ ਵਾਸਤੇ ਵੀ ਇੱਕ ਨਵੀਂ ਚੀਜ਼ ਬਣ ਜਾਂਦੀ ਹੈ ਨਾ।
ਹਾਂਜੀ,
ਇੱਧਰ ਤੁਹਾਨੂੰ ਦਿਖਾਉਣੇ ਆ ਜਿਹੜਾ ਪਾਣੀ, ਜਿਹੜਾ ਛੱਪੜ ਵਾਲਾ ਪਾਣੀ ਜਿਹਨੂੰ ਆਪਾਂ ਕਹਿ ਦਿੰਦੇ ਆ, ਵੇਸਟ ਪਾਣੀ ਜਿਹੜਾ ਆਉਂਦਾ ਤੇ ਉਹਦੀ ਜਿਹੜੀ ਸਫਾਈ ਇਸ ਜਗ੍ਹਾ 'ਤੇ ਹੁੰਦੀ ਹੈ। ਇਹ ਸਾਰਾ ਪੱਕਾ ਕੀਤਾ ਆ, ਇੱਧਰਲੇ ਬੰਨੇ ਵੀ ਤੇ ਇੱਕ ਦੂਜੇ ਬੰਨੇ ਵੀ। ਇਹ ਵੀਰ ਜੀ ਇਹ ਕਦੋਂ ਕਦਾ ਬਣਿਆ ਹੋਇਆ?
ਇਹਨੂੰ 3 ਕੁ ਸਾਲ ਹੋ ਗਏ ਜੀ।
ਅੱਛਾ, 3 ਸਾਲ ਹੋ ਗਏ ਬਣੇ ਨੂੰ।
ਹਾਂਜੀ।
ਤੇ ਇਹ ਜਿਹੜਾ ਮੰਨ ਲਓ ਜਦੋਂ ਦੀ ਆਮ ਆਦਮੀ ਪਾਰਟੀ ਆਈ ਉਦੋਂ ਬਣਿਆ ਜਾਂ ਉਸ ਤੋਂ ਪਹਿਲਾਂ ਦੀ?
ਨਹੀਂ, ਇਹ ਕਾਂਗਰਸ ਟਾਈਮ ਤੇ ਬਣਿਆ ਜੀ ਇਹ।
ਅੱਛਾ, ਕਾਂਗਰਸ ਟਾਈਮ ਤੇ ਬਣਿਆ।
ਹਾਂਜੀ।
ਇਹ ਸਾਰਾ ਪਿੰਡ ਦਾ ਪਾਣੀ ਇਸ ਜਗ੍ਹਾ ਤੇ ਆਉਂਦਾ?
ਹਾਂਜੀ, ਸਾਰਾ ਇੱਥੇ ਆ ਕੇ ਤੇ ਮੁੜ ਕੇ ਇੱਥੇ ਮੋਟਰ ਲਾ ਕੇ ਤੇ ਗਾੜੀ ਪਾਈਪਲਾਈਨ ਪਈਆਂ ਖੇਤਾਂ 'ਚ।
ਅੱਛਾ, ਖੇਤਾਂ ਦੇ ਵਿੱਚ ਚਲਾ ਜਾਂਦਾ।
ਹਾਂਜੀ।
ਤੇ ਇੱਕ ਆਹ ਵਾਲਾ ਇੱਧਰ ਉਹ ਸਾਈਡ ਤੇ ਬਣਾਇਆ, ਉਹ ਕੀ ਵੇਖੀ ਹੋਵੇ?
ਉਹ ਵੀ ਇਹੋ ਚੀਜ਼ ਹੈ ਜੀ।
ਅੱਛਾ, ਦੋ ਬਣਾਏ ਹੋਏ ਆ।
ਪਹਿਲਾਂ ਉਹ ਚ ਆਉਂਦਾ, ਮੁੜ ਕੇ ਇੱਧਰ ਆ ਜਾਂਦਾ।
ਪਹਿਲਾਂ ਜ਼ਿਆਦਾ ਗੰਦਾ ਪਾਣੀ ਉੱਚੋਂ ਆਉਂਦਾ, ਉੱਚੋਂ ਗਾੜੀ ਸਾਫ਼ ਹੋ ਕੇ ਇੱਚ ਆਉਂਦਾ ਜੀ।
ਅੱਛਾ, ਪਹਿਲਾਂ ਉਹਦੇ 'ਚ ਜਾ ਕੇ ਤੇ ਉੱਥੇ ਜ਼ਿਆਦਾ ਖਰਾਬ ਪਾਣੀ ਹੁੰਦਾ ਤੇ ਫਿਰ ਇੱਧਰ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ। ਉਹ ਤੋਂ ਇੱਕ ਪਿੱਛੇ ਹੋਰ ਖੂਹ ਬਣਿਆ ਜਿਹ 'ਚ ਲਿਫਾਫੇ ਲਫੂਫੇ ਪਿੱਛੇ ਰਹਿ ਜਾਂਦੇ ਆ।
ਅੱਛਾ, ਜਿਹੜਾ ਖੂਹ ਬਣਿਆ ਹੋਇਆ ਤੇ ਉਹਦੇ ਜਿਹੜੇ ਲਿਫਾਫੇ ਉਹ ਪਹਿਲਾਂ ਜੇ ਉਹਦੇ ਵਿੱਚੋਂ ਕੱਢ ਦਿੰਦੇ ਨੇ।
ਹਾਂਜੀ।
ਤੇ ਹੁਣ ਤਾਂ ਸਫਾਈ ਸਫੂਈ ਵੈਸੇ ਘੱਟ ਹੀ ਰੱਖੀ ਹੋਈ ਕਿ ਬੰਦਾ ਬੁੰਦਾ ਨਹੀਂ ਰੱਖਿਆ ਤੇ ਕੰਮ ਕੁਮ?
ਨਹੀਂ ਨਹੀਂ, ਕਰਨ ਦਾ ਸਫਾਈ ਹੁਣ।
ਅੱਛਾ, ਕਰਦੇ ਹੁੰਦੇ ਆ।
ਸਫਾਈ ਆਪਾਂ ਕਰਵਾਉਂਦਾ ਇਹਨਾਂ।
ਇਹ ਮੈਨੂੰ ਲੱਗਦਾ ਉਹ ਬਾਰਿਸ਼ਾਂ ਹੁੰਦੀਆਂ ਨਾ, ਉਹਦੇ ਕਰਕੇ ਚੱਲ ਜਲਦੀ
ਉਹ ਬਾਰਿਸ਼ਾਂ ਕਰਕੇ ਗੰਦ ਜਿਹਾ ਜ਼ਿਆਦਾ ਹੋ ਗਿਆ ਏ, ਇਹ ਸਫਾਈ ਕਰਵਾਉਂਦਾ ਹੁਣ।
ਤੇ ਇਹਦੀ ਵੀ ਸਫਾਈ ਕਰਨੀ ਪੈਂਦੀ ਹੁੰਦੀ ਸੀ।
ਹਾਂਜੀ ਹਾਂਜੀ, ਕਰਨੀ ਪੈਂਦੀ ਹੈ। ਜਾਂ ਬਾਰਿਸ਼ਾਂ ਕਰਕੇ ਆ ਗੰਦ ਹੋ ਗਿਆ ਥੋੜ੍ਹਾ ਜਿਹਾ, ਜਾਣੀ ਕਿ ਬੰਦੇ ਲੱਗੇ ਹੋਏ ਇਹਨਾਂ ਨੂੰ, ਜਾਣੀ ਕਿ ਸਾਫ਼ ਹੋ ਜਾਊਗਾ ਸਾਰਾ।
ਅੱਛਾ ਅੱਛਾ। ਆਹ ਵੇਖ ਲਓ, ਆਹ ਪਿੰਡ ਦੇ ਵਿੱਚ ਪਾਣੀ ਦਾ ਪੂਰਾ ਪ੍ਰਬੰਧ ਹੈ, ਪੂਰੀ ਸਾਫ ਸਫਾਈ, ਪਾਣੀ ਜਿਹੜਾ।
ਹਾਂਜੀ, ਇਹ ਬਹੁਤ ਵਧੀਆ ਪ੍ਰੋਜੈਕਟ ਬਣਿਆ ਜੀ ਇਹ।
ਆਪਾਂ ਨਾ ਬੋਪਾਰਾਏ ਪਿੰਡ ਦੇ ਵਿੱਚ ਖੜੇ ਹੋਏ ਤੇ ਪਿੰਡ ਦੇ ਵਿੱਚ ਨਾ ਬਹੁਤ ਵਧੀਆ ਆਪਾਂ ਨੂੰ ਸਿਸਟਮ ਲੱਗਿਆ ਤੇ ਇੱਥੋਂ ਦੇ ਵੀਰ ਜੀ ਨੇ ਜਿਹੜੇ ਆਪਾਂ ਨੂੰ ਦੱਸਣਗੇ ਇਹਨਾਂ ਦੇ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲੀਆਂ ਹੋਈਆਂ ਤੇ ਕਰਦੇ ਹਾਂ ਗੱਲਬਾਤ।
ਸੰਦੀਪ ਸਿੰਘ।
ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੇ? ਠੀਕ ਠਾਕ ਹੈ?
ਹਾਂ, ਵਧੀਆ ਸਰ।
ਕੀ ਨਾਂ ਆਪਣਾ?
ਸੰਦੀਪ ਸਿੰਘ ਬੋਪਾਰਾਏ।
ਸੰਦੀਪ ਸਿੰਘ ਬੋਪਾਰਾਏ। ਤੇ ਆਪਣੇ ਪਿੰਡ ਦੇ ਵਿੱਚ ਕਿਵੇਂ ਵਿਕਾਸ ਵਗੈਰਾ ਤੇ ਕੀ ਸਹੂਲਤਾਂ ਹੈਗੀਆਂ ਪਿੰਡ ਦੇ ਵਿੱਚ ਤੇ ਕਿੰਨੀ ਕੁ ਵੋਟ ਵਗੈਰਾ ਹੈਗੀ ਪਿੰਡ ਦੀ?
ਸਾਡੇ ਪਿੰਡ ਦੇ ਵਿੱਚ ਵੀ ਜੀ 1300 1400 ਵੋਟ ਹੈਗੀ ਆ।
ਠੀਕ ਹੈ ਜੀ।
ਤੇ ਵਿਕਾਸ ਵੱਲੋਂ ਗੱਲ ਕਰੀਏ ਤੇ ਬਹੁਤ ਹੀ ਵਧੀਆ ਹੋਇਆ ਵਾ ਪਿਛਲੇ 5 ਸਾਲਾਂ ਵਿੱਚ ਵੀ ਤੇ ਹੁਣ ਵੀ ਜਿਹੜਾ ਵਾ ਕਰਵਾ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਹੁਤ ਹੀ ਸੁੰਦਰ ਸਾਰੇ ਹੀ ਲੋਕਟਲ ਵਗੈਰਾ, ਛੱਪੜ, ਪਾਰਕਿੰਗ ਵਗੈਰਾ ਸਾਰਾ ਹੀ ਬਹੁਤ ਸਹੂਲਤ ਵਧੀਆ।
ਤੇ ਹੋਰ ਆਪਣੇ ਵੀਰ ਜੀ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਹੈਗੀਆਂ ਨੇ?
ਸਾਡੇ ਪਿੰਡ ਬਿਜਲੀ ਘਰ ਵੀ ਹੈਗਾ ਜੀ, ਦੋ ਸਕੂਲ ਆ ਵੱਡੇ, ਤੇ ਸਟੇਸ਼ਨ ਵੀ ਸਾਡੇ ਪਿੰਡ ਹੈਗਾ ਵਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਰੇਲਵੇ ਸਟੇਸ਼ਨ ਵੀ ਹੈਗਾ।
ਹਾਂਜੀ।
ਠੀਕ ਹੈ ਜੀ।
ਤੇ ਪੰਪ ਦੀ ਵੀ ਸਹੂਲਤ ਆ, ਪੈਲਸ ਵੀ ਆ, ਬਾਕੀ ਸ਼ਹਿਰ ਨਾਲ ਸਾਡਾ ਪਿੰਡ ਲੱਗਦਾ ਵਾ ਪੱਟੀ ਦੇ ਨਾਲ।
ਠੀਕ ਹੈ ਜੀ।
ਤੇ ਹਰ ਇੱਕ ਸਹੂਲਤ ਹੈਗੀ। ਨਹਿਰ ਵੀ ਆ, ਤੁਸੀਂ ਦੇਖ ਲਓ ਵੀ ਇਹ ਵੀ ਲੰਘਦੀ ਆ।
ਬਿਲਕੁਲ ਸੁੱਕਾ ਸੁੱਕਾ।
ਤੇ ਵੱਡਾ ਰੋਡ ਵੀ ਖੇਮਕਰਨ ਜਿਹੜਾ ਬਾਰਡਰ ਨੂੰ, ਉਹ ਵੀ ਲੰਘਦਾ ਵਾ।
ਠੀਕ ਹੈ ਜੀ।
ਤੇ ਬਹੁਤ ਪਿੰਡ ਸਾਡੇ ਨੂੰ ਸਹੂਲਤ ਹੈ ਜੀ।
ਤੇ ਪਿੰਡ ਦਾ ਕਿਵੇਂ ਪੂਰਾ ਥਪਾ ਗਿਆ ਆਪਦੇ ਵਿੱਚ ਤੇ ਵਧੀਆ ਰਲ ਮਿਲ ਕੇ ਰਹਿੰਦੇ ਸਾਰੇ?
ਰਲ ਮਿਲ ਕੇ ਹੀ ਠੀਕ ਹੈ ਜੀ, ਵਧੀਆ ਲੰਘੀ ਜਾਂਦਾ ਪਿੰਡ ਦਾ ਸਮਾਂ ਜੀ।
ਵਧੀਆ ਲੰਘੀ ਜਾਂਦਾ।
ਹਾਂਜੀ।
ਤੇ ਇੱਧਰ ਪਾਣੀ ਦਾ ਵੀ ਪਲਾਂਟ ਮੈਂ ਵੇਖਿਆ ਵੀ ਪਾਣੀ ਦਾ ਵੀ ਬੜਾ ਵਧੀਆ ਇੱਧਰ ਸਿਸਟਮ ਤੁਹਾਡੇ ਬਣਿਆ ਹੋਇਆ। ਤੇ ਇੱਧਰਲੇ ਬੰਨੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ।
ਹਾਂਜੀ, ਸ਼ਮਸ਼ਾਨ ਘਾਟ ਹੈ ਜੀ।
ਤੇ ਇੱਧਰ ਵੀ ਮੈਨੂੰ ਲੱਗਦਾ ਪੂਰਾ ਸਾਫ਼ ਸਫਾਈ ਵਾਲਾ ਹੀ ਕੰਮ ਹੈ।
ਹਾਂਜੀ, ਪੂਰਾ ਪਿੰਡ ਸਾਡੇ ਦਾ ਵੀ ਕੋਈ ਜਗ੍ਹਾ ਕੱਚੀ ਨਹੀਂ ਗੀ, ਸਾਰਾ ਸੀਵਰੇਜ ਪਿਆ ਵਾ ਤੇ ਪਿੰਡ ਸਾਡਾ ਸਾਫ਼ ਆ ਤੇ ਬਹੁਤ ਸਾਡੇ ਪਿੰਡ ਦੇ ਵੀ ਵਧੀਆ ਬਹੁਤ ਆਮ ਪਿੰਡਾਂ ਨਾਲੋਂ ਸਾਡਾ ਪਿੰਡ ਵਧੀਆ ਇੱਕ ਨੰਬਰ ਤੇ ਆ ਜੀ।
ਸੁੰਦਰ ਗ੍ਰਾਮ ਚ ਹੈ ਨਾ।
ਠੀਕ ਹੈ। ਕਿੰਦੇ ਚ ਆਉਂਦਾ?
ਇਹ ਪਿੰਡ ਸਾਡਾ ਸੁੰਦਰ ਗ੍ਰਾਮ ਚ ਵਿਆ ਜੀ।
ਠੀਕ ਹੈ, ਸੁੰਦਰ ਗ੍ਰਾਮ ਚ ਵੀ ਹੈ।
ਹਾਂਜੀ।
ਠੀਕ ਹੈ। ਹੋਰ ਕੁਛ ਇਸ ਪਿੰਡ ਬਾਰੇ ਕੋਈ?
ਔਰ ਸਾਡਾ ਇੱਕ ਪਿੰਡ ਦਾ ਬਹੁਤ ਹੀ ਵਧੀਆ ਵੀਰ ਕਲਾਕਾਰ ਵੀ ਹੁੰਦਾ ਸੀ, ਰਿਸ਼ਪਾਲ ਸਿੰਘ ਬੋਪਾਰਾਏ।
ਹਾਂ, ਉਹਦਾ ਗਾਣਾ ਸੀਗਾ ਸ਼ਾਇਦ, ਹੁਣ ਤਾਂ ਮੈਨੂੰ ਲੱਗਦਾ ਕਈ ਵਾਰੀ ਪੁੱਛਿਆ ਤੇ ਮੈਂ ਪਿਛਲੀ ਵਾਰੀ ਆਇਆ ਸੀ ਤੇ ਉਹ ਕਹਿੰਦੇ ਸੀ ਵੀ ਉਹਨਾਂ ਦੀ ਤਾਂ ਸ਼ਾਇਦ ਕੀ ਚੱਕਰ ਕੀ ਬਣਿਆ ਸੀ ਉਹਨਾਂ ਨੂੰ?
ਬਹੁਤ ਵਧੀਆ ਹੀ ਸਿੰਗਰ ਸੀ। ਹਾਂ ਹਾਂ, ਡੈਥ ਹੋ ਗਈ ਸੀ ਨਾ। ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਪੈ ਗਈ ਸੀ।
ਠੀਕ ਹੈ ਜੀ।
ਉਹ ਵੀਕਨੈਸ ਦਿਨੋਂ ਦਿਨ ਹੀ, ਯਾਨੀ ਕਿ ਕਮਜ਼ੋਰੀ ਤੌਰ 'ਤੇ ਦਿਨੋਂ ਦਿਨ ਡਾਊਨ ਹੁੰਦੇ।
ਕਿ ਉਹਨਾਂ ਦਾ ਗਾਣਾ ਸੀ ਸ਼ਾਇਦ ਹਾਏ ਸੋਹਣੀਏ ਇੱਕ ਬੂਟਾ ਗੁਲਮੋਹਰ ਦਾ, ਬਹੁਤ ਸੋਹਣਾ।
ਹਾਏ ਸੋਹਣੀਏ ਨੀ ਇੱਕ ਬੂਟਾ ਏ ਗੁਲਮੋਹਰ। ਹਾਂ, ਬਹੁਤ ਸੋਹਣਾ ਸੀ।
ਹੁਣ ਵੀ ਜੇ ਕਿਤੇ ਗਾਣਾ ਸੁਣੀਏ ਨਾ ਤਾਂ ਉਹ ਚੀਜ਼ ਬੰਨ੍ਹ ਕੇ ਰੱਖ ਲੈਂਦੀ।
ਹਾਂਜੀ, ਨਹੀਂ ਕਾਫੀ ਤਿੰਨ ਚਾਰ ਕੈਸਟਾਂ ਆ ਗਈਆਂ ਸੀ ਉਹਨਾਂ ਦੀਆਂ ਅਤੇ ਫਿਰ ਇੱਦਾਂ ਚਲੋ ਜੋ ਪਰਮਾਤਮਾ ਨੂੰ ਹੁਕਮ ਹੋਇਆ।
ਬਹੁਤ ਕਹਿੰਦੇ ਬੰਦਾ ਵੀ ਬਹੁਤ ਨਾਈਸ ਸੀਗਾ,
ਬਹੁਤ ਵਧੀਆ ਜੀ, ਕੁਛ ਪਿੰਡ ਨੂੰ ਤਰੱਕੀ ਆਉਣ ਵਾਲੇ ਸਮੇਂ 'ਚ ਜ਼ਿਆਦਾ ਮਿਲਣੀ ਜੇ ਮਹਾਰਾਜ ਸੁੱਖ ਰਹਿੰਦਾ ਤੇ।
ਕਿਉਂਕਿ ਉਹ ਉਹਨਾਂ ਟਾਈਮਾਂ ਦੇ ਵਿੱਚ ਵੀ ਤੁਹਾਡੇ ਪਿੰਡ ਦਾ ਨਾਮ ਜਦੋਂ ਹੁਣ ਬੋਪਾਰਾਏ, ਮੈਂ ਤਾਂ ਅਸਲ ਦੇ ਵਿੱਚ ਉਹ ਬੋਪਾਰਾਏ ਕਰਕੇ ਹੀ ਵੀ ਤੁਹਾਡੇ ਪਿੰਡ ਦਾ ਮੈਨੂੰ ਯਾਦ ਰਹਿ ਜਾਂਦਾ ਜਦੋਂ ਸੁਣਦੇ ਹਾਂ ਵੀ ਰਿਸ਼ਪਾਲ ਬੋਪਾਰਾਏ, ਉਸ ਪਿੰਡ ਤੋਂ ਹੀ ਮੈਨੂੰ ਪਤਾ ਲੱਗਦਾ ਵੀ ਉਹਨਾਂ ਦੇ ਨਾਮ ਤੋਂ ਹੀ ਸੁਣ ਕੇ।
ਬਹੁਤ ਬਹੁਤ ਜੀ ਬਹੁਤ। ਪਹਿਲੇ ਦਿਨਾਂ 'ਚ ਉਹਨਾਂ ਦਾ ਹੀ ਨਾਂ ਉੱਠਿਆ ਜੀ ਸਭ ਤੋਂ।
ਹਾਂਜੀ ਹਾਂਜੀ, ਬਿਲਕੁਲ ਜੀ। ਇੱਧਰਲੇ ਬੰਨੇ ਆਹ ਪਿੰਡ ਦਾ ਛੱਪੜ ਤੇ ਆਹ ਜਿਹੜੇ ਆ ਸ਼ਮਸ਼ਾਨ ਘਾਟ ਉਹ ਸਾਹਮਣੇ, ਕਾਫੀ ਇੱਧਰਲੇ ਬੰਨੇ ਵੀ ਸਾਫ਼ ਸਫਾਈ ਆ। ਪਿੰਡ ਦੀ ਕਹਿੰਦੇ ਵੀ ਜਿਹੜੀ ਪਹਿਚਾਣ ਹੁੰਦੀ ਆ ਨਾ, ਤਿੰਨ ਚੀਜ਼ਾਂ ਤੋਂ ਹੁੰਦੀ ਆ, ਜਿਵੇਂ ਕਹਿ ਦਈਏ ਗੁਰੂ ਘਰ ਹੋ ਗਿਆ, ਤੇ ਜਿਵੇਂ ਆਹ ਸ਼ਮਸ਼ਾਨ ਘਾਟ ਹੋ ਗਏ, ਤੇ ਇਸ ਤੋਂ ਇਲਾਵਾ ਜਿਵੇਂ ਸਕੂਲ ਹੋ ਗਿਆ, ਤੇ ਇੱਕ ਜਿਵੇਂ ਪੰਚਾਇਤ ਹਾਲ ਹੋ ਗਿਆ। ਇਹਨਾਂ ਚੀਜ਼ਾਂ ਦੇ ਆਹ ਪਾਣੀ ਦਾ ਪਲਾਂਟ ਜਿਹੜਾ ਲੱਗਾ। ਤੇ ਇੱਧਰ ਬੱਚਾ ਪਾਰਟੀ ਖੇਡ ਆਏ ਜੇ, ਕਰ ਆਏ ਲੈ ਨਜ਼ਾਰੇ, ਥੱਕ ਗਏ ਜੇ?
ਹਾਂਜੀ। ਹਾਂਜੀ। ਨਹੀਂ, ਖੇਡਣਾ ਅਜੇ ਫੁੱਟਬਾਲ।
ਅੱਛਾ, ਖੇਡਣਾ ਜੇ ਫੁੱਟਬਾਲ। ਸ਼ਾਮਾਂ ਢਲਦੀਆਂ ਪਈਆਂ ਤੇ ਆਪਣਾ ਕੰਮ ਜਿਹੜਾ ਇਧਰਲੇ ਬੰਨੇ ਕੰਪਲੀਟ ਹੋ ਗਿਆ। ਇਹ ਸੀ ਅੱਜ ਦੀ ਵੀਡੀਓ ਪਿੰਡ ਬੋਪਾਰਾਏ ਦੀ, ਜਿੱਥੇ ਆਪਾਂ AC ਰਿਪੇਅਰ ਕਰਨ ਆਏ ਤੇ ਆਪਾਂ ਨੂੰ ਪਿੰਡ ਦਾ ਜਿਹੜਾ ਦ੍ਰਿਸ਼ ਚੰਗਾ ਲੱਗਾ ਤੇ ਬਾਈ ਜੀ ਹੁਣਾਂ ਨਾਲ ਤੁਹਾਨੂੰ ਗੱਲਬਾਤ ਕਰਵਾਈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੋਸ਼ਿਸ਼ ਇਹ ਕਰਾਂਗੇ ਵੀ ਜਿੱਥੇ ਵੀ ਆਪਾਂ ਜਿਹੜੇ ਵੀ ਪਿੰਡ ਦੇ ਵਿੱਚ ਜਾਵਾਂ ਕਰਾਂਗੇ, ਜਦੋਂ ਆਪਣੇ ਕੋਲ ਟਾਈਮ ਹੋਏਗਾ, ਉਸ ਪਿੰਡ ਦੀਆਂ ਕੁਝ ਤੁਹਾਨੂੰ ਯਾਦਾਂ ਜਿਹੜੀਆਂ ਸ਼ੇਅਰ ਕਰਿਆ ਕਰਾਂਗੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੈ ਤੇ ਆਪਾਂ ਹੋਰ ਇਦਾਂ ਦੀਆਂ ਵਧੀਆ ਤੋਂ ਵਧੀਆ ਤੁਹਾਡੇ ਵਾਸਤੇ ਬਲੌਗ ਲੈ ਕੇ ਆਉਂਦੇ ਰਵਾਂਗੇ। ਤੇ ਵੀਡੀਓ ਨੂੰ ਤੁਸੀਂ ਸਾਂਝਾ ਜ਼ਰੂਰ ਕਰਿਆ ਕਰੋ। ਫੇਸਬੁੱਕ ਵੇਖਦੇ ਹੋ ਫੇਸਬੁੱਕ ਤੇ ਕਰ ਦਿਓ, YouTube ਦੇਖਦੇ ਹੋ YouTube ਤੇ ਕਰ ਦਿਓ, ਇੰਸਟਾਗ੍ਰਾਮ ਤੇ, ਕਿਸੇ ਵੀ ਜਿਹੜੇ ਮੀਡੀਆ ਤੇ ਤੁਸੀਂ ਦੇਖਦੇ ਹੋ, ਤੇ ਸ਼ੇਅਰ ਕਰਨ ਦੇ ਨਾਲ ਹੀ ਆਪਾਂ ਤੁਹਾਡੀ ਜਿਹੜੀ ਸਿੱਖਿਆ ਉਹਦੇ ਨਾਲ ਆਪਾਂ ਅੱਗੇ ਵਧਾਂਗੇ ਤੇ ਆਪਾਂ ਆਪਦੇ ਪਿੰਡ ਜਿਹੜੇ ਆਪਣੇ ਪੰਜਾਬ ਦੇ ਪਿੰਡ ਏ ਉਹ ਤੁਹਾਨੂੰ ਦਿਖਾਉਂਦੇ ਰਵਾਂਗੇ। ਹਰ ਪਿੰਡ ਦੇ ਵਿੱਚ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਸਾਥ ਹੁਣ ਤੁਸੀਂ ਦੇਣਾ ਹੈਗਾ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।